ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਉਣ ਦੀ ਜਿਹੜੀ ਗੱਲ ਕਰਦੀਆਂ ਸਰਕਾਰਾਂ, ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਪਿੰਡ ਮਾਹਲ ਰਾਮਤੀਰਥ
ਆਉਂਦੇ ਨੇ, ਸੰਤਰੀ ਆਉਂਦੇ ਨੇ, NRI ਪਰਿਵਾਰ ਵੀ ਆਉਂਦੇ ਨੇ, ਸ਼ਰਧਾਲੂ ਵੀ ਆਉਂਦੇ ਨੇ, ਤੇ ਉਹਨਾਂ ਉੱਤੇ ਕੀ ਮਾੜਾ ਅਸਰ ਪਵੇਗਾ ਇਸ
ਤੀਰਥ ਮੰਦਰ ਨੂੰ ਜਾਣਾ ਹੋਵੇ ਉਦੋਂ ਸਾਫ਼ ਸਫਾਈ ਵਾਲੇ ਗੱਡੀਆਂ ਵੀ ਆਉਂਦੀਆਂ ਵਾ, ਘਾਹ ਵੀ ਕੱਟ ਦਿੰਦੇ ਆ, ਲਾਗੇ ਬੰਨੇ ਮਤਲਬ JCB ਲਾ ਕੇ ਸਾਫ਼ ਸਫਾਈ ਹੋ ਜਾਂਦੀ, ਉਦੋਂ ਬਾਅਦ ਕੋਈ ਵੀ ਨਹੀਂ ਆਉਂਦਾ। ਤੇ ਇਹਨਾਂ ਨੂੰ ਚਾਹੀਦਾ ਵਾ ਕਿ ਇਹਦਾ ਲਗਾਤਾਰ ਹੀ
ਇੱਥੇ ਖੜੇ ਹਾਂ, ਲੇਕਿਨ ਅਸੀਂ ਖਬਰ ਕਰਦੇ, ਲੇਕਿਨ ਸਾਨੂੰ ਇੱਥੇ ਖਲੋਣ ਲਈ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਜਿਹੜੇ ਇੱਥੇ ਲੋਕ ਰਹਿੰਦੇ ਉਹਨਾਂ ਨੂੰ ਕਿੰਨਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ
ਸਾਹਮਣਾ ਕਰਨਾ ਪੈ ਰਿਹਾ। 4-4 ਫੁੱਟ ਢੇਰ ਲੱਗ ਜਾਂਦਾ ਤੇ ਕੋਈ ਚੁੱਕਣ ਨਹੀਂ ਆਉਂਦਾ। ਜੇ ਅਸੀਂ ਕੰਪਲੇਂਟ ਕਰਦੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਉਦੋਂ ਐਮਐਲਏ ਲੱਗਦੇ ਹਲਕਾ ਵੈਸਟ, ਹਲਕਾ ਅਟਾਰੀ, ਐਮਪੀ ਗੁਰਜੀਤ ਸਿੰਘ ਔਜਲਾ ਸਾਹਿਬ।
ਕੂੜੇ ਦੇ ਢੇਰ ਲੱਗੇ ਹੁੰਦੇ ਆ, ਇਹਨਾਂ ਦੇ ਕਾਰਪੋਰੇਸ਼ਨ ਵਾਲਿਆਂ ਦੇ ਕਰਿੰਦੇ ਆਉਂਦੇ ਆ, ਕੂੜਾ ਚੁੱਕਣ ਦੀ ਬਜਾਏ ਇਕੱਠਾ ਕਰਕੇ ਉੱਤੇ ਅੱਗ ਲਗਾ
ਰਿਸ਼ਤੇਦਾਰ ਆਉਂਦੇ ਤੇ ਕੀ ਕਹਿੰਦੇ ਨੇ ਵੀ ਤਾਂ ਤੁਸੀਂ ਸ਼ਹਿਰ ਦੇ ਵਿੱਚ ਰਹਿੰਦੇ ਇਹਨਾਂ ਚੰਗਾ ਤੇ ਪਿੰਡ ਵਧੀਆ।
ਢੇਰ ਲੱਗਾ ਸੀ, ਉਧਰੋਂ ਮਾੜਾ ਜਿਹਾ ਹਵਾ ਆਈ ਤਾਂ ਸਾਰਾ ਸਮੈਲ ਜਿਹੜੀ ਇੱਧਰ ਨੂੰ ਗਈ, ਉਹ ਫਿਰ ਉਹ ਇਹੋ ਗੱਲ ਕਹਿੰਦੇ ਸੀ ਕਿ ਯਾਰ ਇੰਨੀ ਸਮੈਲ ਕਿੱਥੋਂ, ਤੁਸੀਂ ਕਿੱਦਾਂ ਰਹਿੰਦੇ ਕਿੱਦਾਂ।
ਕੂੜੇ ਦਾ ਢੇਰ ਲੱਗਾ ਸੀ, ਉਧਰੋਂ ਮਾੜਾ ਜਿਹਾ ਹਵਾ ਆਈ, ਸਾਰਾ ਸਮੈਲ ਜਿਹੜੀ ਇੱਧਰ ਨੂੰ ਗਈ, ਉਹ ਫਿਰ ਉਹ ਇਹੋ ਗੱਲ ਕਹਿੰਦੇ ਸੀ ਕਿ ਯਾਰ ਇੰਨੀ ਸਮੈਲ ਕਿੱਥੋਂ, ਤੁਸੀਂ ਕਿੱਦਾਂ ਰਹਿੰਦੇ।
ਸਾਹਮਣੇ ਬਹੁਤ ਹੀ ਬੁਰਾ ਹਾਲ, ਬੁਰਾ ਹਾਲ। ਕੋਈ ਵੀ ਨਹੀਂ ਆਉਂਦਾ, ਕੋਈ ਵੀ ਨਹੀਂ ਆਉਂਦਾ, ਨਾ ਕੋਈ ਝਾੜੂ ਵਾਲਾ, ਕੋਈ ਨਾ ਕੋਈ ਕਾਰਪੋਰੇਸ਼ਨ ਵਾਲਾ।
ਤੇ ਸਰਕਾਰੀ ਸਕੂਲ ਆ, ਇੱਕੋ ਇੱਕੋ ਸਕੂਲ ਆ, ਕੀ ਹਾਲਾਤ ਉੱਥੋਂ ਦੇ?
ਬਹੁਤ ਬੁਰਾ ਹਾਲ ਆ ਜੀ ਉੱਥੇ ਦੇ, ਇੰਨੇ ਕੁ ਬੁਰਾ ਹਾਲ ਹੈ ਕਿ ਇੰਨੀ ਸਮੈਲ ਆਉਂਦੀ ਏ। ਕਾਰਪੋਰੇਸ਼ਨ ਨੂੰ ਫੋਨ ਕਰ ਕਰਕੇ ਅਸੀਂ ਬੜਾ ਫੋਨ ਕਰਦੇ ਆ, ਉਹ ਵੀ ਨਹੀਂ ਸਾਡੀ ਸੁਣਵਾਈ ਕਰਦੇ।
ਟੂਟੀਆਂ ਤੇ ਕੂੜੇ ਸਾਰੇ ਹੁੰਦੇ ਆ, ਉਹ ਕਹਿੰਦਾ ਨਹੀਂ ਪਿੰਡ ਦਾ ਭਰਦਾ ਏ, ਉਹ ਸਾਡਾ ਉਲਟ ਬੜਾ ਸਾਡੇ ਕੋਲ ਗਿਆ ਮੁੜ ਕੇ, ਫਿਰ ਠੰਡ ਪਾਉਣੀ ਪਈ ਉਹਨੂੰ ਵੀ।
ਆਉਂਦੇ ਆ, ਕੋਈ ਵੀ ਨਹੀਂ ਇੱਥੇ, ਕੋਈ ਵੀ ਨਹੀਂ ਇੱਥੇ, ਕੋਈ ਵੀ ਨਹੀਂ ਇੱਥੇ, ਕੋਈ ਕੰਮ ਨਹੀਂ ਇੱਥੇ ਹੁੰਦਾ ਸਾਡੇ, ਇੱਥੇ ਹੁੰਦਾ ਸਾਡੇ। ਕਿੰਨਾ ਗੰਦ ਪਿਆ, ਗੰਦ ਪਿਆ।
ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਉਣ ਦੀ ਜਿਹੜੀ ਗੱਲ ਕਰਨੀ ਹੈ ਸਰਕਾਰਾਂ, ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਪਿੰਡ ਮਾਹਲ ਰਾਮਤੀਰਥ ਰੋਡ ਦੀਆਂ। ਲੇਕਿਨ ਨਾ ਤੇ ਕੋਈ ਸਰਕਾਰ, ਨਾ ਕੋਈ ਐਮਐਲਏ, ਨਾ ਕੋਈ ਮੰਤਰੀ, ਨਾ ਕੋਈ ਸੰਤਰੀ
ਨੇ ਰਾਮ ਤੀਰਥ ਮੰਦਰ ਜਾਣਾ ਹੁੰਦਾ ਉਦੋਂ ਸੜਕਾਂ ਦੀ ਸਾਫ਼ ਸਫਾਈ ਹੋ ਜਾਂਦੀ ਆ, ਤੇ ਉਦੋਂ ਬਾਅਦ ਕੋਈ ਵੀ ਨਹੀਂ ਇੱਥੇ ਆ ਕੇ ਵੇਂਦਾ ਕਿ ਮਗਰੋਂ ਕੀ ਆ ਸੜਕਾਂ ਦੇ ਹਾਲਾਤ ਕੀ ਬਣ ਡਿਆ।
ਲੱਗਦਾ ਕਿ ਜਦੋਂ ਮੰਤਰੀ ਸੰਤਰੀ ਉਹਦੇ ਸਫਾਈ ਕਰਨੀ ਹੈ, ਬਾਕੀ ਇੱਥੇ ਲੋਕ ਨਹੀਂ ਵੱਸਦੇ ਇੱਥੇ?
ਇਹ ਉਦੋਂ ਹੀ ਕਰਾਉਂਦੇ ਆ ਜਦੋਂ ਕਿਸੇ ਨੇ ਤੀਰਥ ਤੇ ਰਾਮ ਤੀਰਥ ਮੰਦਰ ਨੂੰ ਜਾਣਾ ਹੋਵੇ, ਉਦੋਂ ਸਾਫ਼ ਸਫਾਈ ਵਾਲੇ ਗੱਡੀਆਂ ਵੀ ਆਉਂਦੀਆਂ ਵਾ, ਘਾਹ ਵੀ ਕੱਟ ਦਿੰਦੇ ਆ, ਲਾਗੇ ਬੰਨੇ ਮਤਲਬ JCB ਲਾ ਕੇ ਸਾਫ਼ ਸਫਾਈ ਹੋ ਜਾਂਦੀ, ਉਦੋਂ ਬਾਅਦ ਕੋਈ ਵੀ ਨਹੀਂ ਆਉਂਦਾ। ਤੇ ਇਹਨਾਂ ਨੂੰ ਚਾਹੀਦਾ ਵਾ ਕਿ ਇਹਦਾ ਲਗਾਤਾਰ ਹੀ ਮੇਨਟੇਨੈਂਸ ਰੱਖਣਾ, ਸਾਫ਼ ਸਫਾਈ ਰੱਖਣੀ। ਤੀਰਥ ਸਥਾਨ ਤੇ ਬਾਹਰੋਂ ਬਹੁਤ ਲੋਕ ਆਉਂਦੇ ਆ ਬਾਹਰਲੀਆਂ ਸਟੇਟਾਂ ਨੂੰ, ਤੇ ਇਹ ਹਾਲਾਤ ਵੇਖ ਕੇ ਆਉਂਦੇ ਹੋਣਗੇ ਕੀ ਹਾਲਾਤ ਇਹਨਾਂ ਦੇ ਇਸ ਵੇਲੇ ਮੌਕੇ ਦੇ। ਤੇ ਲੇਕਿਨ ਇਹ ਗੰਦਗੀ ਦਾ ਢੇਰ ਜਿਹੜਾ ਲੋਕਾਂ ਨੂੰ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਘਰਾਂ ਦੇ ਵਿੱਚ ਮੁਸ਼ਕ ਜਾ ਰਿਹਾ ਵਾ, ਗੰਦਗੀ ਫੈਲ ਰਹੀ ਆ, ਖਾਣਾ ਬਣਾਉਣ ਦੇ ਵਿੱਚ ਮੁਸ਼ਕਲ ਆ, ਰਹਿਣ ਸੌਣ 'ਚ ਮੁਸ਼ਕਲ ਆ, ਸਾਹ ਲੈਣ 'ਚ ਦਿੱਕਤ ਆ ਰਹੀ ਆ। ਲੇਕਿਨ ਇਹਦਾ ਅਸੀਂ ਇਹੋ ਹੀ ਗੁਜ਼ਾਰਿਸ਼ ਕਰਦੇ ਹਾਂ ਕਿ ਇਹਦਾ ਇੱਕ ਜਗ੍ਹਾ ਕੂੜੇ ਦਾ ਜਿਹੜਾ ਡੰਪ ਬਣਾਇਆ ਜਾਵੇ ਔਰ ਜਿੱਥੇ ਡੰਪ ਕਰਨ ਦੀ ਜਗ੍ਹਾ ਉੱਥੇ ਡੰਪ ਕੀਤਾ ਜਾਵੇ।
ਸਾਨੂੰ ਅਸੀਂ ਵੀ ਇੱਥੇ ਖੜੇ ਹਾਂ, ਲੇਕਿਨ ਅਸੀਂ ਖਬਰ ਕਰਦੇ, ਲੇਕਿਨ ਸਾਨੂੰ ਇੱਥੇ ਖਲੋਣ ਲਈ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਜਿਹੜੇ ਇੱਥੇ ਲੋਕ ਰਹਿੰਦੇ ਉਹਨਾਂ ਨੂੰ ਕਿੰਨਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਉਹ ਸਾਡੇ ਨਾਲ ਦੁਕਾਨਦਾਰ ਨੇ। ਕੀ ਨਾਮ ਜੀ ਭਾਈ ਤੁਹਾਡਾ?
ਮੇਰਾ ਨਾਮ ਮਲੂਕ ਸਿੰਘ ਹੈ ਜੀ।
ਮਲੂਕ ਸਿੰਘ ਜੀ, ਕੀ ਕਹਿਣਾ ਚਾਹੋਗੇ, ਕਿੰਨੀ ਦੇਰ ਤੋਂ ਜਿਹੜਾ ਕੂੜਾ ਕਰਕਟ ਦਾ ਢੇਰ ਇੱਥੇ ਲੱਗੇ ਹੋਏ ਨੇ?
ਇਹ ਜੀ ਪਹਿਲੋਂ ਤੇ ਮਹੱਲੇਦਾਰੀ ਦਾ ਹੁੰਦਾ ਸੀ ਕੂੜਾ, ਕੋਈ ਏਡਾ ਜ਼ਿਆਦਾ ਤੰਗੀ ਨਹੀਂ ਸੀ ਹੁੰਦੀ, ਚਲੋ 10 ਦਿਨ 15 ਦਿਨ ਉਹ ਚੁੱਕ ਕੇ ਲੈ ਜਾਂਦੇ ਸੀ, ਗੱਡੀਆਂ ਵਾਲੇ ਲਾ ਲਓ ਜਾਂ ਟਿੱਪਰ ਲਾ ਲਓ, ਉਹ ਲੈ ਜਾਂਦੇ ਸੀ। ਆ ਕੋਈ ਇੱਕ ਮਹੀਨੇ ਤੋਂ ਲਾ ਲਓ ਜੀ, ਇੰਨਾ ਕੁ ਪਰੇਸ਼ਾਨੀ ਦਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ, 4-4 ਫੁੱਟ ਢੇਰ ਲੱਗ ਜਾਂਦਾ ਤੇ ਕੋਈ ਚੁੱਕਣ ਨਹੀਂ ਆਉਂਦਾ। ਜੇ ਅਸੀਂ ਕੰਪਲੇਂਟ ਕਰਦੇ ਹਾਂ, ਸਾਡੀ ਕੋਈ ਸੁਣਵਾਈ ਨਹੀਂ। ਕਾਰਪੋਰੇਸ਼ਨ ਜੇ ਦਫ਼ਤਰ ਜਾ ਕੇ ਕੰਪਲੇਂਟ ਕਰੀਏ, ਉਹ ਕਹਿ ਦਿੰਦੇ ਜੀ ਤੁਹਾਡਾ ਪੰਚਾਇਤੀ ਏਰੀਆ, ਤੁਸੀਂ ਆਪਣੇ ਸਰਪੰਚ ਨਾਲ ਕਨੈਕਟ ਕਰੋ। ਚਲੋ ਸਰਪੰਚ ਸਾਹਿਬ ਸਾਡੇ ਨਾਲ ਐਗਰੀ ਰਹਿੰਦੇ ਹਰ ਵੇਲੇ ਕਿ ਨਹੀਂ, ਕਿ ਉਹ ਹਰ ਵੇਲੇ ਸਾਨੂੰ ਕਹਿੰਦੇ ਤੁਸੀਂ ਦੱਸੋ ਸਾਨੂੰ ਕੀ ਪ੍ਰੋਬਲਮ ਹੈ। ਚਲੋ ਕੱਲ੍ਹ ਵੀ ਸਾਡੀ ਉਹਨਾਂ ਨਾਲ ਰਾਬਤਾ ਹੋਇਆ, ਉਹਨਾਂ ਨੂੰ ਕਿਹਾ ਵਾ ਕਿ ਉਹ ਕਹਿੰਦੇ ਕਿ ਤੁਸੀਂ ਜਿਸ ਤਰ੍ਹਾਂ ਦੀ ਕਾਰਵਾਈ ਸਾਡੇ ਕੋਲ ਚਾਹੁੰਦੇ ਜੇ, ਤੁਸੀਂ ਆਪਣੀ ਐਪਲੀਕੇਸ਼ਨ ਲਿਖੋ, ਜੇ ਤੁਸੀਂ ਕੰਪਲੇਂਟ ਕਰਨੀ ਚਾਹੁੰਦੇ ਅਸੀਂ ਸਾਈਨ ਕਰਾਂਗੇ, ਮੋਹਰ ਲਾਵਾਂਗੇ। ਬਾਕੀ ਇਹ ਕਿ ਅਸੀਂ ਤੇ ਮੇਨਲੀ ਗੱਲ ਮਹੱਲੇਦਾਰੀ ਨੂੰ ਪਹਿਲਾਂ, ਸਾਰਿਆਂ ਨੂੰ ਪਹਿਲਾਂ ਤਾਂ ਅਸੀਂ ਮਹੱਲੇਦਾਰੀ ਨੂੰ ਕਹਾਂਗੇ ਕਿ ਆਪਣਾ ਘਰ-ਬਾਰ ਆਪਣਾ ਆਪ ਪਹਿਲਾਂ ਸਫਾਈ ਰੱਖੀਏ। ਬਾਕੀ ਦੂਜੇ ਆਂਢ ਗੁਆਂਢ ਨੂੰ ਤਾਂ ਅਸੀਂ ਫੇਰ ਹੀ ਕਹਾਂਗੇ ਨਾ ਜੇ ਸਾਡਾ ਆਪਣਾ ਸਾਫ਼ ਹੋਊਗਾ। ਬਾਕੀ ਇਹ ਲਾਗੇ ਆਂਢ ਗੁਆਂਢ ਜਿੰਨੀਆਂ ਕਲੋਨੀਆਂ ਲੋਕਲ ਨੇ ਕੱਟੀਆਂ ਨੇ, ਪ੍ਰਾਈਵੇਟ ਨੇ ਜਾਂ ਸਰਕਾਰੀ ਨੇ, ਉਹਨਾਂ ਦਾ ਕੂੜਾ ਵੀ ਸਾਡੇ ਇੱਥੇ ਆ ਰਿਹਾ। ਅਸੀਂ ਇਹ ਬੇਨਤੀ ਕਰਦੇ ਹਾਂ ਕਿ ਪ੍ਰਸ਼ਾਸਨ ਨੂੰ ਚਾਹੀਦਾ ਵਾ ਕਿ ਚਲੋ ਜਿਹੜਾ ਕਾਰਪੋਰੇਸ਼ਨ ਦਾ ਉਹ ਉੱਥੇ ਕੋਈ ਡੰਪ ਲਗਾਇਆ ਜਾਵੇ ਉਹਨਾਂ ਦੀ ਕਲੋਨੀ ਦੇ ਵਿੱਚ ਕਿਤੇ ਵੀ ਆ। ਹੁਣ ਲਾਗੇ ਸਾਡੇ ਪ੍ਰਾਈਵੇਟ ਕਲੋਨੀ ਆ ਜੀ, ਉਹ ਆਮ ਬੰਦੇ ਨੂੰ, ਗਰੀਬ ਬੰਦੇ ਨੂੰ, ਕੋਈ ਸਬਜ਼ੀ ਰੇਹੜੀ ਵਾਲਾ ਕੋਈ ਵੀ ਆ, ਉਹਨਾਂ ਦਾ ਮੈਨੇਜਮੈਂਟ ਬਣਾਈ ਆ ਉਹਨਾਂ ਨੇ ਅੰਦਰ ਕਲੋਨੀਆਂ ਦੀ, ਉਹਨਾਂ ਸਬਜ਼ੀ ਵਾਲਿਆਂ ਨੂੰ ਐਂਟਰੀ ਨਹੀਂ ਦਿੰਦੇ। ਉਹਨਾਂ ਦਾ ਕੂੜਾ ਜਿੰਨਾ ਵੀ ਹੁੰਦਾ ਉਹ ਬਾਹਰ ਲਿਆ ਕੇ ਸਾਡੇ ਦੁਕਾਨਾਂ ਲਾਗੇ, ਸਾਡੇ ਘਰਾਂ ਲਾਗੇ ਸੁੱਟਿਆ ਜਾਂਦਾ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਬਾਕੀ ਅਸੀਂ ਤਾਂ ਬੇਨਤੀ ਕਰਦੇ ਹਾਂ ਤੁਹਾਡੇ ਥਰੂ ਕਰ ਲਈਏ, ਚਾਹੇ ਅਸੀਂ ਆਪਣੇ ਪੰਚਾਇਤ ਏਰੀਏ ਦੇ ਕਰ ਲਈਏ, ਅਸੀਂ ਇਹੋ ਬੇਨਤੀ ਕਰਦੇ ਕਿ ਕਮ ਸੇ ਕਮ ਡੰਪ ਹੋਣਾ ਚਾਹੀਦਾ, ਜੋ ਮਹੱਲੇਦਾਰੀ ਏਰੀਏ ਵਾਲਾ ਉਹ ਕੂੜਾ ਆਪਣਾ ਉੱਥੇ ਸੁੱਟ ਸਕਣ। ਦੂਜੇ ਚੌਥੇ ਦਿਨ ਚਲੋ ਜਦੋਂ ਭਰ ਜਾਂਦਾ ਉਹਨੂੰ ਆਪਣੇ ਜਿੱਥੇ ਵੀ ਕੋਈ ਡੰਪ ਹੈ, ਮੇਨ ਭਗਤਾਂ ਵਾਲਾ ਜਾਂ ਕਿਤੇ ਹੋਰ ਆ, ਉੱਥੇ ਸੁੱਟਿਆ ਜਾਵੇ। ਸਾਡੀ ਤਾਂ ਇਹੋ ਬੇਨਤੀ ਆ।
ਜੇ ਮੈਂ ਗੱਲ ਕਰਾਂ, ਇਹ ਹਲਕੇ ਨੂੰ ਦੋ ਦੋ ਐਮਐਲਏ ਲੱਗਦੇ ਨੇ, ਹਲਕਾ ਵੈਸਟ, ਹਲਕਾ ਅਟਾਰੀ ਤੇ ਐਮਪੀ ਗੁਰਜੀਤ ਸਿੰਘ ਔਜਲਾ, ਕਦੀ ਸਾਰ ਲਈ ਤੁਹਾਡੀ ਆ ਕੇ?
ਚਲੋ ਹੁਣ ਤੇ ਦੁਬਾਰਾ ਚਲੋ ਉਹਨਾਂ ਨੂੰ ਮੌਕਾ ਮਿਲਿਆ, ਚਲੋ ਕੁਛ ਕਰਕੇ ਵਿਖਾਇਆ ਹੋ ਗਿਆ ਉਹਨਾਂ ਨੇ, ਫਿਰ ਚਲੋ ਮੌਕਾ ਮਿਲਿਆ ਉਹਨਾਂ ਨੂੰ। ਅਸੀਂ ਅੱਗੇ ਤੋਂ ਵੀ ਉਹਨਾਂ ਨੂੰ ਬੇਨਤੀ ਕਰਦੇ ਹਾਂ, ਔਜਲਾ ਸਾਹਿਬ ਦੇ ਆਪਣੇ ਘਰ ਦੇ ਬਾਹਰ ਹੀ ਦੇਖੋ ਕੀ ਹਾਲਾਤ ਨੇ ਜਾ ਕੇ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਪਹਿਲਾਂ, ਮੈਂ ਤਾਂ ਪਹਿਲਾਂ ਵੀ ਕਹਿ ਚੁੱਕਾ, ਪਹਿਲਾਂ ਆਪਣਾ ਘਰ ਆਪਾਂ ਸੁਧਾਰੀਏ, ਗੰਦੇ ਨਾਲੇ ਨੂੰ ਕਵਰ ਕਰੀਏ, ਕਿਸ ਤਰ੍ਹਾਂ ਵੀ ਹੋ ਸਕਦਾ ਆਪਾਂ ਆਪਣਾ ਏਰੀਆ ਪਹਿਲਾਂ ਸਾਂਭੀਏ। ਅਸੀਂ ਤਾਂ ਬੇਨਤੀ ਕਰਦੇ ਹਾਂ ਡਾਕਟਰ ਜਸਵੀਰ ਸਿੰਘ ਹੈ ਜੀ, ਉਧਰੋਂ ਔਜਲਾ ਸਾਹਿਬ, ਅਸੀਂ ਤਾਂ ਉਹਨਾਂ ਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ ਸਾਡਾ ਇਹ ਮਸਲਾ ਹੱਲ ਕੀਤਾ ਜਾਵੇ, ਬਹੁਤ ਪਰੇਸ਼ਾਨੀ ਆਉਂਦੀ ਹੈ ਜੀ। ਧਾਰਮਿਕ ਸਥਾਨਾਂ ਨੂੰ ਰਸਤਾ ਜਾਂਦਾ, ਰਸਤਾ ਆਉਂਦਾ ਵਾ, ਲਾਗੇ ਸਾਡੇ ਮਹਾਂਪੁਰਸ਼ਾਂ ਦਾ ਜਨਮ ਹੈਗਾ ਜੀ ਸਥਾਨ ਹੈ ਬਾਬਾ ਕੁੱਲੀ ਵਾਲਿਆਂ ਦਾ, ਨਾਲ ਹੀ ਚਰਨ ਛੋਹ ਪ੍ਰਾਪਤ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਾਹਿਬ ਕੌਲਸਰ ਗੁਰਦੁਆਰਾ ਸਾਹਿਬ। ਸਾਨੂੰ ਤਾਂ ਸ਼ਰਮ ਆਉਂਦੀ ਹੈ ਜੀ, ਐਡੇ ਵੱਡੇ ਵਧੀਆ ਸ਼ਹਿਰ ਦੇ ਵਿੱਚ ਅਸੀਂ ਡਰਾਈ ਸ਼ਹਿਰ ਕਰਨ ਦੀ ਕੋਸ਼ਿਸ਼ ਕਹਿਣ ਡਏ ਹਾਂ ਕਿ ਅੰਮ੍ਰਿਤਸਰ ਨੂੰ ਡਰਾਈ ਸਿਟੀ ਲਾਣਿਆ ਜਾਵੇ। ਡਰਾਈ ਸਿਟੀ ਤਾਂ ਹੀ ਲਾਣਿਆ ਜਾਵੇ ਕਿ ਸਾਡੇ ਕੋਈ ਸਫਾਈ ਹੋਵੇਗੀ। ਅਸੀਂ ਨਿਰਾ ਪੂਰਾ ਠੇਕੇ ਬੰਦ ਕਰਕੇ ਜਾਂ ਤੰਬਾਕੂ ਦੀਆਂ ਰੇਹੜੀਆਂ ਬੰਦ ਕਰਕੇ ਇਸ ਤਰ੍ਹਾਂ ਡਰਾਈ ਸਿਟੀ ਨਹੀਂ ਬਣਦੀ। ਪਹਿਲੋਂ ਕਮ ਸੇ ਕਮ ਸਵੱਛ ਹੋਣਾ ਚਾਹੀਦਾ ਜਿੰਨਾ ਏਰੀਆ ਵਾ। ਅਸੀਂ ਤਾਂ ਇਹੋ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਜੇ ਕਾਰਪੋਰੇਸ਼ਨ ਦਾ ਪੈਂਦਾ ਕਾਰਪੋਰੇਸ਼ਨ ਹੈਂਡਲ ਕਰੇ, ਜੇ ਪੰਚਾਇਤ ਦਾ ਪੈਂਦਾ ਪੰਚਾਇਤ ਕਰੇ। ਸਾਡੀ ਤਾਂ ਇਹੋ ਬੇਨਤੀ ਆ। ਤੇ ਬਾਕੀ ਰਹਿੰਦੀ ਗੱਲ, ਜੇ ਅਸੀਂ ਕਹਿੰਦੇ ਹਾਂ ਕਿ ਸਾਨੂੰ ਹਰਿਆਲੀ ਚਾਹੀਦੀ ਆ, ਸਾਨੂੰ ਸਵੱਛ ਭਾਰਤ ਚਾਹੀਦਾ, ਹਵਾ ਚਾਹੀਦੀ ਵਧੀਆ, ਅਸੀਂ ਬੂਟੇ ਲਾਈਏ, ਦਰਖਤ ਲਗਾਈਏ। ਬੂਟੇ ਤੱਕ ਤੇ ਅਸੀਂ ਲਗਾ ਲੈਂਦੇ ਹਾਂ, ਉਹਨਾਂ ਦੀ ਨਾ ਕੋਈ ਪਾਣੀ ਲਗਾਉਂਦਾ, ਇੱਕ ਵਾਰੀ ਲਾ ਕੇ ਫੋਟੋਆਂ ਖਿੱਚ ਕੇ ਫੇਸਬੁੱਕ ਤੇ ਕਰਕੇ ਦੁਬਾਰਾ ਕੋਈ ਸਾਰ ਨਹੀਂ ਲੈਂਦਾ।
ਮਤਲਬ ਕਿਹਾ ਜਾਵੇ ਕਿ ਫੋਟੋ ਬਾਜੀ ਰਹਿ ਗਈ ਅੱਜ ਕੱਲ੍ਹ ਤੇ ਕੰਮ ਨਹੀਂ ਕਰਨਾ ਆਪਾਂ।
ਬਿਲਕੁਲ ਜੀ ਬਿਲਕੁਲ, ਜਿਸ ਤਰ੍ਹਾਂ ਕਹਿ ਰਹੇ ਨੇ ਅੱਜ ਕੱਲ੍ਹ ਸੈਲਫੀ ਦਾ ਜ਼ਮਾਨਾ ਹੋ ਗਿਆ, ਉਹੀ ਚੱਕਰ ਹੈ ਜੀ। ਫੋਟੋ ਲਾਇਆ ਬੂਟਾ, ਫੋਟੋ ਖਿੱਚੀ, ਭਾਵੇਂ ਉਸੇ ਟਾਈਮ ਬੂਟਾ ਪੁੱਟ ਕੇ ਵੀ ਲੈ ਜਾਣ। ਆਹ ਤੇ ਲੋਕਾਂ ਦਾ ਹਾਲਾਤ ਆ, ਸਿਰਫ ਫੋਟੋ ਤੱਕ ਸੀਮਿਤ ਆ। ਅਸੀਂ ਤਾਂ ਕਹਿੰਦੇ ਵੀ ਚਲੋ ਦਰਖਤ ਲਗਾਉਣਾ ਵਧੀਆ ਗੱਲ ਹੈ, ਸਰਕਾਰਾਂ ਨੇ ਵਿਕਾਸ ਦੇ ਨਾਂ ਤੇ ਦਰਖਤ ਵੀ ਪੁੱਟਤੇ, ਰੋਡਾਂ ਦੇ ਉੱਤੇ ਕੋਈ ਚੀਜ਼ ਇਹੋ ਜਿਹੀ ਰਹਿਣ ਨਹੀਂ ਦਿੱਤੀ ਜਿੰਨਾ ਕਿ ਆਪਾਂ ਸਵਸਥ ਰਹਿ ਸਕੀਏ। ਪਰ ਫਿਰ ਵੀ ਕੋਸ਼ਿਸ਼ ਕਰਨੇ ਕਿ ਜਿੰਨਾ ਲੱਗਿਆ 10% ਬੂਟਾ ਵੀ ਹੋ ਜੇ ਨਾ ਤੇ ਬਹੁਤ ਆ।
ਜੇ ਮੈਂ ਗੱਲ ਕਰਾਂ, ਜਦੋਂ ਮੀਂਹ ਆਉਂਦਾ ਵਾ, ਹਨੇਰੀ ਆਉਂਦੀ ਹੈ, ਤੇ ਜਿਹੜੇ ਇੱਥੇ ਗੰਦਗੀ ਦੇ ਢੇਰ ਲੱਗੇ ਨੇ, ਲਿਫਾਫੇ ਨੇ, ਉਹ ਕਿਸ ਤਰ੍ਹਾਂ ਫਿਰ ਉੱਡ ਕੇ ਤੁਹਾਡੀ ਦੁਕਾਨਾਂ ਅੰਦਰ ਵੜ ਜਾਂਦੇ ਨੇ?
ਬਿਲਕੁਲ ਜੀ ਬਿਲਕੁਲ। ਜਦੋਂ ਮੀਂਹ ਹਨੇਰੀ ਤੇ ਚਲੋ ਅਲੱਗ ਗੱਲ ਆ, ਮੀਂਹ ਰੋਜ਼ਾਨਾ ਨਹੀਂ ਪੈਂਦਾ। ਜਦੋਂ ਕੂੜੇ ਦੇ ਢੇਰ ਲੱਗੇ ਹੁੰਦੇ ਆ, ਇਹਨਾਂ ਦੇ ਕਾਰਪੋਰੇਸ਼ਨ ਵਾਲਿਆਂ ਦੇ ਕਰਿੰਦੇ ਆਉਂਦੇ ਆ, ਕੂੜਾ ਚੁੱਕਣ ਦੀ ਬਜਾਏ ਇਕੱਠਾ ਕਰਕੇ ਉੱਤੇ ਅੱਗ ਲਗਾ ਦਿੰਦੇ ਆ। ਪ੍ਰਦੂਸ਼ਣ ਤੇ ਹੁਣ ਇਹ ਨਹੀਂ ਕਿ ਹਵਾ ਦਾ ਇਹਦਾ ਹੀ ਆ, ਹਵਾ ਦਾ ਪ੍ਰਦੂਸ਼ਣ ਬਹੁਤ ਜ਼ਿਆਦਾ ਹੁੰਦਾ। ਸਾਨੂੰ ਦਿੱਲੀ ਨੂੰ ਕਹਿੰਦੇ ਕਿ ਤੁਹਾਡਾ ਕਿਸਾਨਾਂ ਦਾ ਧੂੰਆਂ ਜਾ ਰਿਹਾ ਦਿੱਲੀ ਨੂੰ, ਸਾਡਾ ਆਪਣਾ ਨਹੀਂ ਇੱਥੋਂ ਸਾਂਭਿਆ ਜਾ ਰਿਹਾ, ਅਸੀਂ ਦਿੱਲੀ ਨੂੰ ਕੀ ਭੇਜ ਲਾਂਗੇ? ਜਦੋਂ ਵੀ ਅੱਗ ਲਗਾ ਕੇ ਜਾਂਦੇ, ਸਾਡਾ ਦੁਕਾਨਾਂ ਦੇ ਅੰਦਰ ਵੜਨਾ ਬਹਿਣਾ ਮੁਸ਼ਕਲ ਹੋ ਜਾਂਦਾ। ਉਹ ਸਾਡੀ ਰੋਜੀ ਰੋਟੀ ਆ। ਆਂਢ ਗੁਆਂਢ ਮਹੱਲੇਦਾਰੀ ਨੂੰ ਬਥੇਰੀਆਂ ਬੇਨਤੀਆਂ ਕਰੀ ਜਾਂਦੇ ਵੀ ਸਾਡਾ ਸਾਥ ਦਿਓ, ਸਾਥ ਦਿਓ। ਚਲੋ ਸਾਡਾ ਫਰਜ਼ ਹੈ ਜੀ ਕਹਿਣਾ, ਕਿਉਂਕਿ ਅਸੀਂ ਮੇਨ ਰੋਡ ਦੇ ਉੱਤੇ ਬਹਿਣਾ ਹੁੰਦਾ ਰੋਜ਼, ਰੋਜੀ ਰੋਟੀ ਸਾਡੀ। ਬਾਕੀ ਇਹ ਹੈ ਕਿ ਚਲੋ ਤੁਹਾਡੇ ਥਰੂ ਬੇਨਤੀ ਆ ਕਿ ਤੁਸੀਂ ਸਾਡੀ ਆਵਾਜ਼ ਨੂੰ ਉੱਪਰ ਤੱਕ ਪਹੁੰਚਾਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ।
ਸਾਡੇ ਨਾਲ ਹੋਰ ਵੀ ਨੌਜਵਾਨ ਨੇ। ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਜਦੋਂ ਘਰੇ ਰਿਸ਼ਤੇਦਾਰ ਆਉਂਦੇ ਤੇ ਕੀ ਕਹਿੰਦੇ ਨੇ ਵੀ ਤਾਂ ਤੁਸੀਂ ਸ਼ਹਿਰ ਦੇ ਵਿੱਚ ਰਹਿੰਦੇ ਇਹਨਾਂ ਚੰਗਾ ਤਾਂ ਪਿੰਡ ਵਧੀਆ ਵਾ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਇੱਦਾਂ ਹੀ ਗੱਲ ਹੈ ਜੀ। ਸਾਡੇ ਰਿਸ਼ਤੇਦਾਰ ਆਉਂਦੇ, ਉਹ ਰਾਤ ਕਿਸੇ ਵੇਲੇ ਚਲੋ ਰਾਤ ਰਹਿ ਪੈਂਦੇ ਆ। ਆਹ 2-4 ਦਿਨ ਪਹਿਲੋਂ ਦੀ ਗੱਲ ਆ, ਅਤੇ ਉਹ ਇਹਦੇ ਇੱਥੇ ਕਿੰਨੇ ਕੂੜੇ ਦਾ ਢੇਰ ਲੱਗਾ ਸੀ, ਉੱਧਰੋਂ ਮਾੜਾ ਜਿਹਾ ਹਵਾ ਆਈ ਤਾਂ ਸਾਰਾ ਸਮੈਲ ਜਿਹੜੀ ਇੱਧਰ ਨੂੰ ਗਈ, ਅਤੇ ਉਹ ਫਿਰ ਉਹ ਇਹੋ ਗੱਲ ਕਹਿੰਦੇ ਸੀ ਕਿ ਯਾਰ ਇੰਨੀ ਸਮੈਲ ਕਿੱਥੋਂ, ਤੁਸੀਂ ਕਿੱਦਾਂ ਰਹਿੰਦੇ ਕਿੱਦਾਂ ਜੇ।
ਮੈਂ ਦੇਖਿਆ ਘਰ ਬਿਲਕੁਲ ਤੁਹਾਡਾ ਸਾਹਮਣੇ ਹੈ, ਜਦੋਂ ਤੁਸੀਂ ਰੋਟੀ ਪਾਣੀ ਖਾਂਦੇ ਜਾਂ ਸੌਂਦੇ ਜੇ, ਕਿੰਨਾ ਕੁ ਜਿਹੜੀ ਬਦਬੂ ਇਹਦੀ ਆਉਂਦੀ ਹੈ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਬੱਚੇ ਵੀ ਬੜੇ ਪਰੇਸ਼ਾਨ ਹੁੰਦੇ ਆ, ਆਖ ਦਿੰਦੇ ਕਿ ਪਾਪਾ ਬੜੀ ਸਮੈਲ ਬੜੀ ਆਉਂਦੀ ਆ, ਅਤੇ ਕੀ ਕਰ ਸਕਦੇ ਫਿਰ ਹੁਣ, ਇਹ ਸਾਡੇ ਵੱਸ ਵਾਲੀ ਗੱਲ ਨਹੀਂ ਹੈਗੀ। ਹੁਣ ਇਹ ਤਾਂ ਇਹੋ ਹੀ ਆ, ਸਰਕਾਰ ਹੀ ਚਾਹਵੇ ਅਤੇ ਕਾਰਪੋਰੇਸ਼ਨ ਵਾਲੇ ਆਉਣ ਅਤੇ ਜਾਂ ਤਾਂ ਕੋਈ ਇੱਥੇ ਡੱਬਾ ਵਗੈਰਾ ਲਾ ਦੇਣ ਅਤੇ ਜਾਂ ਇਹਨਾਂ ਡੇਲੀ ਦੀ ਡੇਲੀ ਫਿਰ ਚੁੱਕਿਆ ਕਰਨ ਕੂੜਾ, ਅਤੇ ਫਿਰ ਹੀ ਹੋ ਸਕਦਾ ਮਸਲਾ ਹੱਲ।
ਕਿੰਨੀ ਦੇਰ ਤੋਂ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ? ਕਿਉਂਕਿ ਇਤਿਹਾਸਿਕ ਰੋਡ ਹੈ ਰਾਮਤੀਰਥ ਰੋਡ ਜਿਹਨੂੰ ਕਿਹਾ ਜਾਂਦਾ, ਭਗਵਾਨ ਵਾਲਮੀਕੀ ਆਸ਼ਰਮ ਜਿਹੜਾ ਰੋਡ ਜਾਂਦਾ, ਮੰਤਰੀ ਆਉਂਦੇ, ਸੰਤਰੀ ਆਉਂਦੇ, ਧੜਾ ਧੜ ਜਿਹੜੀ ਸਫਾਈਆਂ ਕੀਤੀਆਂ ਜਾਂਦੀਆਂ ਨੇ, ਅੱਗੋਂ ਪਿੱਛੋਂ ਤੇ ਕੀ ਹਾਲਾਤ ਰਹਿੰਦੇ ਨੇ ਇੱਥੋਂ?
ਅੱਗੋਂ ਪਿੱਛੋਂ ਵੇਖ ਲਓ ਤੁਹਾਡੇ ਸਾਹਮਣੇ ਆ ਜੀ, ਬਹੁਤ ਹੀ ਬੁਰਾ ਹਾਲ ਹੈ ਜੀ। ਕੋਈ ਵੀ ਨਹੀਂ ਆਉਂਦਾ, ਮਤਲਬ ਕਿ ਨਾ ਕੋਈ ਝਾੜੂ ਵਾਲਾ ਅਤੇ ਨਾ ਕੋਈ ਇੱਥੋਂ ਕਾਰਪੋਰੇਸ਼ਨ ਵਾਲਾ ਕੋਈ ਜਾਂ ਚੁੱਕਣ ਵਾਲੇ ਵੀ, ਉਹ ਵੀ ਨਹੀਂ ਆਉਂਦੇ। ਆਉਂਦੇ ਆ 2-4 ਦਿਨ, ਉਹ 2-4 ਦਿਨ ਬਾਅਦ ਕਿ ਜਦੋਂ ਜ਼ਿਆਦਾ ਕੂੜਾ ਹੁੰਦਾ ਜਾਂ ਕੋਈ ਕਹਿੰਦਾ ਵਾ ਫੇਰ ਚੁੱਕਣ ਆਉਂਦੇ ਆ, ਉੱਦਾਂ ਨਹੀਂ।
ਜੇ ਮੈਂ ਦੇਖਿਆ ਜਾਵਾਂ ਤੇ ਇਹ ਜਿਹੜਾ ਕੂੜਾ ਵਾ ਤਿੰਨ ਚਾਰ ਗਲੀਆਂ ਨੇ ਉਹਨਾਂ ਦਾ, ਲੇਕਿਨ ਇਹ ਵੀ ਪਤਾ ਲੱਗਾ ਕਿ ਜਿਹੜੀਆਂ ਬਾਹਰ ਤੋਂ ਕਲੋਨੀਆਂ ਵਾਲੇ ਨੇ ਜਾਂ ਹੋਰ ਇਲਾਕੇ ਵਾਲੇ, ਉਹ ਸਾਰਾ ਕੂੜਾ ਇੱਥੇ ਲੈ ਕੇ ਸੁੱਟ ਦਿੰਦੇ ਨੇ।
ਵੇਖੋ ਜੀ, ਇੱਥੇ ਤੁਸੀਂ ਇੱਥੇ ਸਾਹਮਣੇ ਹੀ ਹੁੰਦੇ ਆ, ਰੇਹੜੀਆਂ ਵਾਲੇ ਵੀ ਆਉਂਦੇ ਆ। ਜਿਹੜਾ ਮੰਨ ਲਓ ਕਿ ਇੱਧਰੋਂ ਕੋਈ ਆਉਂਦਾ ਮੋਟਰਸਾਈਕਲ 'ਤੇ ਜਾਂ ਸਕੂਟਰ 'ਤੇ, ਉਹ ਗਾੜੀ ਰੱਖਿਆ ਹੁੰਦਾ, ਲਿਫਾਫਾ ਚੁੱਕ ਕੇ ਸੁੱਟ ਕੇ ਗਾਂਹ ਜਾਂਦਾ। ਬਸ ਜਿਹੜਾ ਕੋਈ ਇੱਧਰੋਂ ਆਉਂਦਾ ਕੋਈ, ਉਹਨੇ ਲਿਫਾਫਾ ਚੁੱਕਿਆ ਸੁੱਟਿਆ ਅਤੇ ਗਾਂਹ ਜਾਂਦਾ। ਬਸ ਇਹੋ ਤਰੀਕੇ ਹੌਲੀ ਹੌਲੀ ਕਰਦਾ ਕਰਦੇ ਉਹ ਚੰਗਾ ਵਾਹਵਾ ਤਗੜਾ ਢੇਰ ਲੱਗ ਜਾਂਦਾ ਵਾ, ਅਤੇ ਉਹ ਫਿਰ ਬੜੀ ਪਰੇਸ਼ਾਨੀ ਆਉਂਦੀ ਬਾਅਦ ਵਿੱਚ।
ਬਿਲਕੁਲ ਜੀ, ਸਰਕਾਰ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਸਰਕਾਰ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ। ਸਾਡੇ ਨਾਲ ਹੋਰ ਵੀ ਪਿੰਡ ਵਾਸੀ ਨੇ ਲੋਕ, ਉਹਨਾਂ ਨਾਲ ਗੱਲਬਾਤ ਕਰਦੇ ਆ। ਇੱਕ ਤੇ ਸਰਕਾਰੀ ਸਕੂਲ ਆ, ਇੱਕੋ ਇੱਕੋ ਸਕੂਲ ਆ, ਕੀ ਹਾਲਾਤ ਉੱਥੋਂ ਦੇ?
ਹਾਂਜੀ ਹਾਂਜੀ ਹਾਂਜੀ, ਬਹੁਤ ਬੁਰਾ ਹਾਲ ਆ ਜੀ ਉੱਥੇ ਦੇ। ਇੰਨੇ ਕੁ ਬੁਰਾ ਹਾਲ ਹੈ ਕਿ ਇੰਨੀ ਸਮੈਲ ਆਉਂਦੀ ਏ। ਕਾਰਪੋਰੇਸ਼ਨ ਨੂੰ ਫੋਨ ਕਰ ਕਰਕੇ ਅਸੀਂ ਬੜਾ ਫੋਨ ਕਰਦੇ ਆ, ਉਹ ਵੀ ਨਹੀਂ ਸਾਡੀ ਸੁਣਵਾਈ ਕਰਦੇ ਵੀ। ਵੀਡੀਓ ਅਸੀਂ ਤੱਕ ਪਾਤੀਆਂ ਜੀ ਉਹਨਾਂ ਨੂੰ। ਅਫਸਰ ਆਇਆ ਇੱਥੇ, ਉਹ ਗੱਡੀ ਸਾਨੂੰ ਹੋਰ ਹੀ ਸੁਣਾ ਕੇ ਜਾਂਦਾ ਇੱਥੇ।
ਇੰਨਾ ਗੰਦ ਉੱਥੇ ਬੇਅੰਤ। ਕਹਿੰਦਾ ਤੁਹਾਡੇ ਪਿੰਡ ਦਾ ਕੂੜਾ ਆਉਂਦਾ ਵਾ, ਤੇ ਮੈਂ ਉਹਨੂੰ ਪੁੱਛਿਆ ਵੀ ਇਹਨੂੰ ਵੀ ਪਿੰਡ ਦਾ ਕੂੜਾ ਨਹੀਂ ਇੱਥੇ ਪੂਰਾ ਹੋ ਸਕਦਾ ਵੀ, ਇਹ ਡੱਬਾ ਭਰ ਹੀ ਨਹੀਂ ਸਕਦਾ, ਇਹ ਕੋਠੀਆਂ ਦੇ ਕੂੜੇ ਸਾਰੇ ਆਉਂਦੇ ਆ। ਉਹ ਕਹਿੰਦਾ ਨਹੀਂ, ਪਿੰਡ ਨਾਲ ਭਰਦਾ ਇਹ। ਉਹ ਸਾਡਾ ਉਲਟ ਬੜਾ ਸਾਡੇ ਨਾਲ ਬੋਲ ਕੇ ਗਿਆ ਮੁੜ ਕੇ। ਫਿਰ ਠੰਡ ਪਾਉਣੀ ਪਈ ਉਹਨੂੰ ਵੀ ਅਸੀਂ। ਜੇ ਗੁਰਜੀਤ ਔਜਲਾ ਵਾ, ਉਹ ਕਦੇ ਸਾਡੇ ਇਲਾਕੇ 'ਚ ਵੜੇ ਹੀ ਨਹੀਂ ਕਦੇ ਤੱਕ।
ਉਹਨੇ ਕਹਿੰਦਾ ਮੈਂ ਕੰਮ ਬੜਾ ਕਰਾਇਆ, ਵਿਕਾਸ ਬੜਾ ਕਰਾਇਆ ਵਾ, ਤੇ ਜੋ ਵੋਟਾਂ ਆਉਂਦੀਆਂ ਨੇ ਉਹ ਵੋਟਾਂ ਮੰਗਣ ਆਉਂਦੇ ਨੇ, ਮੈਂ ਕੰਮ ਕਰਾਊਂਗਾ।
ਕੱਖ ਨਹੀਂ ਕਰਾਇਆ ਇੱਥੇ, ਕੰਮ ਸਾਡੇ ਕਰਾਏ ਕੱਖ ਨਹੀਂ ਉਹਨੇ। ਵੋਟਾਂ ਮੰਗਣ ਆਉਂਦੇ ਆ, ਮੁੜ ਕੇ ਵੜਦਾ ਕੋਈ ਵੀ ਨਹੀਂ ਇੱਥੇ, ਕੋਈ ਕੰਮ ਨਹੀਂ ਇੱਥੇ ਹੁੰਦਾ ਸਾਡੇ ਇੱਥੇ। ਆਹ ਕਿੰਨਾ ਗੰਦ ਪਿਆ ਸਾਡੇ ਪਿੰਡ ਦੇ ਵਿੱਚ।
ਜਿਹੜੇ ਬੱਚੇ ਸਕੂਲ ਜਾਂਦੇ ਨੇ, ਕੀ ਲੱਗਦਾ ਕਿ ਬਿਮਾਰੀਆਂ ਲੈ ਕੇ ਅੰਦਰ ਜਾਂਦੇ ਨੇ, ਕਿਉਂਕਿ ਛੋਟੇ ਛੋਟੇ ਬੱਚੇ ਨੇ ਜਾਂਦੇ ਨੇ?
ਹਾਂਜੀ ਹਾਂਜੀ, ਬਿਮਾਰੀਆਂ ਲੈ ਕੇ ਜਾਂਦੇ ਅੰਦਰ, ਮੂੰਹ ਢੱਕ ਢੱਕ ਕੇ ਬੱਚੇ ਨਿਕਲਦੇ ਇੱਥੋਂ। ਮੈਡਮਾਂ ਤੱਕ ਜਿਹੜੀਆਂ ਨੇ ਉਹ ਵੀ ਮੂੰਹ ਢੱਕ ਢੱਕ ਜਾਂਦੀਆਂ ਨੇ।
ਕੋਈ ਇੱਥੋਂ ਦਾ ਸਰਪੰਚ ਉਹਨਾਂ ਨੇ ਕਦੀ ਆਵਾਜ਼ ਉਠਾਈ?
ਕੋਈ ਆਵਾਜ਼ ਨਹੀਂ ਜੀ, ਕੋਈ ਨਹੀਂ ਉਠਾਉਂਦਾ ਇੱਥੇ ਆਵਾਜ਼ ਤੇ, ਨਾ ਕੋਈ ਸਾਡੇ ਸਰਪੰਚ ਉਠਾਉਂਦਾ, ਨਾ ਕੋਈ ਪ੍ਰਧਾਨ ਉਠਾਉਂਦਾ ਇੱਥੋਂ ਆਵਾਜ਼ ਕੋਈ। ਜਿਹਨੂੰ ਫੋਨ ਕਰੀਏ ਉਹ ਕਹਿੰਦੇ ਕੋਈ ਗੱਲ ਨਹੀਂ ਕਰਦੇ ਆ ਜੀ, ਕੋਈ ਸੁਣਾਈ ਨਹੀਂ ਸਾਡੀ ਹੁੰਦੀ ਇੱਥੇ। ਇੰਨਾ ਗੰਦ ਪਿਆ ਜੇ ਕੋਈ ਰਹਿ ਰੱਬ ਦਾ ਹੀ ਨਾਂ ਇੱਥੇ।
ਜਦੋਂ ਕੋਈ ਮੰਤਰੀ ਸੰਤਰੀ ਆਉਂਦਾ ਉਦੋਂ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਇੱਥੋਂ ਦੇ?
ਉਦੋਂ ਮਿੰਟੋ ਮਿੰਟ ਸਫਾਈਆਂ, ਬਾਅਦ 'ਚ ਫੇਰ ਗੰਦ, ਫੇਰ ਭਾਜੀ ਗੰਦ ਪੈ ਜਾਂਦਾ ਇੱਥੇ ਆ ਕੇ।
ਅਗਰ ਤੁਹਾਡਾ ਜਿਹੜਾ ਇਹ ਮਸਲਾ ਹੱਲ ਨਹੀਂ ਹੁੰਦਾ, ਅਗਲੀ ਰਣਨੀਤੀ ਕੀ ਰਹੇਗੀ? ਕੀ ਲੱਗਦਾ ਕਿ ਪਿੰਡ ਵਾਸੀ ਇਕੱਠੇ ਹੋ ਕੇ ਰੋਡ ਜਾਮ ਕਰੋਗੇ?
ਇਹ ਭਾਈ ਪੱਕਾ ਹੋਏਗਾ, ਪੱਕਾ ਰੋਡ ਜਾ ਪੱਕਾ ਹੋਏਗਾ ਇੱਥੇ। ਵੈਸੇ ਤਾਂ ਹੁਣ ਅਸੀਂ ਹੁਣੀ ਤਿਆਰ ਕਰਨ ਨੂੰ ਹੋ ਗਿਆ ਰੋਡ ਬੰਦ ਕਰਨ ਲਈ, ਸਾਡੇ ਕੂੜਾ ਨੀ ਚੁੱਕਿਆ ਜਾਂਦਾ ਇੱਥੇ।
ਹੁਣ ਭਗਵੰਤ ਮਾਨ ਨੂੰ, ਪੰਜਾਬ ਸਰਕਾਰ ਨੂੰ ਜਾਂ ਅੰਮ੍ਰਿਤਸਰ ਡੀਸੀ ਸਾਹਿਬ ਨੂੰ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇ ਜਿਹੜੇ ਸੁਧਾਰ ਹੋਣੇ ਚਾਹੀਦੇ ਰੋਡ ਦੇ?
ਮਹਾਰਾਜ ਸਾਡੇ ਤਾਂ ਸੁਧਾਰ ਹੋਣੇ ਚਾਹੀਦੇ ਇੱਥੇ, ਸਾਡੇ ਪਿੰਡ ਦੀ ਸਹੂਲਤ ਹੋਣੀ ਚਾਹੀਦੀ ਕੋਈ ਮਾਹਲ ਪਿੰਡ ਦੀ। ਗੰਦ ਚੁੱਕਿਆ ਚਾਹੀਦਾ ਇੱਥੇ, ਚੁੱਕਿਆ ਜਾਣੀ ਚਾਹੀਦਾ ਵਾ। ਅਸੀਂ ਤਾਂ ਕਹਿੰਦੇ ਸਾਡੇ ਪਿੰਡ ਦੀਆਂ ਸਫਾਈਆਂ ਹੋਣ, ਸੜਕਾਂ 'ਤੇ ਗੰਦ ਨਾ ਪਵੇ। ਇਹ ਕੋਈ ਸਾਡੀ ਸੁਣਾਈ ਨਹੀਂ ਇੱਥੇ, ਕੋਈ ਵੀ ਨਹੀਂ ਕਰਦਾ ਇੱਥੇ ਸੁਣਾਈ।
ਬਿਲਕੁਲ ਜੀ, ਇਹ ਸੀ ਪਿੰਡ ਵਾਸੀ ਜਿਨ੍ਹਾਂ ਨਾਲ ਗੱਲਬਾਤ ਕੀਤੀ। ਇੱਕ ਵਾਰੀ ਤਸਵੀਰ ਤੁਹਾਡੇ ਨਾਲ ਫਿਰ ਸਾਂਝੀ ਕਰ ਦੇਣ ਲੱਗਾ ਵਾਂ। ਇਹ ਤਸਵੀਰ ਜਿਹੜੀ ਹੈਗੀ ਹੈ ਰਾਮਤੀਰਥ ਰੋਡ ਪਿੰਡ ਮਾਹਲ ਦੀ ਹੈ। ਤੁਸੀਂ ਦੇਖ ਸਕਦੇ ਕੀ ਹਾਲਾਤ ਇੱਥੋਂ ਦੇ ਬਣੇ ਹੋਏ ਨੇ। ਲੋਕਾਂ ਦਾ ਇਹ ਵੀ ਕਹਿਣਾ ਵੀ ਜਿਹੜੇ ਲਾਗੇ ਬੰਨੇ ਕਲੋਨੀਆਂ ਨੇ ਉੱਥੋਂ ਦੇ ਜਿਹੜੇ ਕੂੜਾ ਲੈ ਕੇ ਇੱਥੇ ਜਿਹੜਾ ਡੈਂਪ ਬਣਾਇਆ ਗਿਆ ਸੀ, ਲੇਕਿਨ ਪਿੰਡ ਵਾਸੀ ਜਿਹੜੇ ਨੌਜਵਾਨ ਇਕੱਠੇ ਹੋਏ, ਉਸ ਤੋਂ ਬਾਅਦ ਜਿਹੜਾ ਕੂੜੇ ਨੂੰ ਜਿਹੜੇ ਰੇਹੜੀ ਵਾਲੇ ਆਉਂਦੇ ਸੀ ਉਹਨਾਂ ਨੂੰ ਸਮਝਾਇਆ ਗਿਆ, ਲੇਕਿਨ ਉਹਨਾਂ ਦੀ ਇੱਕੋ ਹੀ ਮੰਗ ਹੈ ਕਿ ਇੱਥੋਂ ਜਿਹੜੀ ਸਾਫ਼ ਸਫਾਈ ਹੋਣੀ ਚਾਹੀਦੀ, ਕਿਉਂਕਿ ਜਿਹੜੇ ਲਾਗੇ ਬੰਨੇ ਦੇ ਘਰ ਨੇ ਉਹਨਾਂ ਦੇ ਘਰ ਦੇ ਵਿੱਚ ਜਿਹੜੀ ਬਦਬੂ ਜਿਹੜੀ ਹੈ ਬਹੁਤ ਜ਼ਿਆਦਾ ਜਾਂਦੀ ਹੈ। ਰੋਟੀ ਖਾਣੀ ਹੋਵੇ ਜੀਣਾ ਮੁਹਾਲ ਹੋ ਜਾਂਦਾ। ਤੇ ਇਹਨਾਂ ਨੇ ਸਰਕਾਰ ਤੋਂ ਇਹੀ ਮੰਗ ਕੀਤੀ ਹੈ ਕਿ ਜਿਹੜੀ ਪਿੰਡ ਮਾਹਲ ਰਾਮਤੀਰਥ ਰੋਡ ਦੀ ਹੈ ਇੱਥੇ ਜਿਹੜੀ ਸਫਾਈ ਹੋਣੀ ਚਾਹੀਦੀ ਹੈ। ਅਮਨਦੀਪ ਸਿੰਘ, ਅੰਮ੍ਰਿਤਸਰ।